ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ੀਰਾ ਵਿੱਚ ਬੀਤੀ ਰਾਤ ਦੋ ਦੁਕਾਨਾਂ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। Luxury car ਵਿੱਚ ਆਏ ਚੋਰ ਦੋ ਦੁਕਾਨਾਂ ਵਿੱਚ ਨਕਦੀ ਲੈ ਕੇ ਫਰਾਰ ਹੋ ਗਏ। ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। CCTV ਕੈਮਰੇ ਦੀਆਂ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ 4-5 ਵਿਅਕਤੀ ਇੱਕ Luxury car ਵਿੱਚ ਆਏ ਅਤੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। Luxury car ਵਿੱਚ ਆਏ 4-5 ਵਿਅਕਤੀ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਨਕਦੀ ਲੈ ਕੇ ਫਰਾਰ ਹੋ ਗਏ। ਚੋਰੀ ਦੀ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਚਾਰ ਵਿਅਕਤੀ ਕਿਵੇਂ ਸ਼ਟਰ ਤੋੜਨ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਮਾਮਲਾ ਜ਼ੀਰਾ ਦੇ ਰੇਲਵੇ ਰੋਡ ਦਾ ਹੈ, ਜਿੱਥੇ ਚੋਰਾਂ ਵੱਲੋਂ ਦੋ ਕਰਿਆਨੇ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਨਕਦੀ ਚੋਰੀ ਕਰ ਲਈ ਗਈ। ਦੁਕਾਨਦਾਰਾਂ ਨੇ ਦੱਸਿਆ ਕਿ ਬੀਤੀ ਰਾਤ ਚੋਰ ਇੱਕ ਕਾਰ ਵਿੱਚ ਆਏ ਅਤੇ ਦੁਕਾਨ ਦਾ ਸ਼ਟਰ ਤੋੜਨ ਮਗਰੋਂ ਦੁਕਾਨ ਵਿੱਚੋਂ ਨਕਦੀ ਵਾਲਾ ਗੱਲਾ ਕੱਢ ਕੇ ਫਰਾਰ ਹੋ ਗਏ। ਚੋਰੀ ਦੀ ਇਹ ਸਾਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ। ਇਸੇ ਤਰ੍ਹਾਂ ਦੂਜੀ ਦੁਕਾਨ ਵਿੱਚੋਂ ਵੀ ਚੋਰ ਸ਼ਟਰ ਤੋੜ ਕੇ ਨਕਦੀ ਵਾਲਾ ਗੱਲਾ ਚੁੱਕ ਕੇ ਫਰਾਰ ਹੋ ਗਏ। ਦੁਕਾਨਦਾਰਾਂ ਨੇ ਪੁਲਿਸ ਦੇ ਕੋਲੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਕਾਬੂ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਦੇ ਨਾਲ ਹੀ ਬਾਜ਼ਾਰ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਰਾਤ ਵੇਲੇ ਵੀ ਆਪਣੀਆਂ ਦੁਕਾਨਾਂ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਮਨੋਜ ਜੈਨ, ਸਾਡੀ ਦੁਕਾਨ ਸੀਤਲਦਾਸ ਕਲਾਚੰਦਰ ਜੈਨ, ਰੇਲਵੇ ਰੋਡ ਜੀਰਾ ਤੇ ਹੈ ਤੇ ਰਾਤ ਤਕਰੀਬਨ 3:25 ਕੁ ਮਿੰਟ ਦੇ ਲਗਭਗ CCTV ਕੈਮਰੇ ਦੇ ਹਿਸਾਬ ਨਾਲ ਤੇ ਚਾਰ ਪੰਜ ਬੰਦੇ ਲਗਜ਼ਰੀ ਗੱਡੀ ਉਹਨਾਂ ਕੋਲੇ ਕਰੇਟਾ ਦੇ ਵਿੱਚ ਆਏ ਆ, ਆਪਣਾ ਵਰਨਾ ਗੱਡੀ ਦੇ ਵਿੱਚ ਆਏ ਆ ਤੇ ਉਹਨਾਂ ਨੇ 15 5-6 ਮਿੰਟ ਦੇ ਵਿੱਚ ਵਿੱਚ ਹੀ ਸ਼ਟਰ ਤੋੜ ਕੇ ਤੇ ਸਾਡਾ ਗੱਲਾ ਚੁੱਕ ਕੇ ਲੈ ਗਏ ਦੁਕਾਨ ਦੇ ਵਿੱਚੋਂ ਤੇ ਉਹ 'ਚ ਤਕਰੀਬਨ 5-7 ਹਜ਼ਾਰ ਰੁਪਏ ਨਗਦ ਸੀ ਤੇ ਨਾ ਬਾਕੀ ਸਾਡਾ ਸ਼ਟਰ ਦਾ ਕਾਫੀ ਨੁਕਸਾਨ ਕਰ ਗਏ। ਤੇ ਥਾਣੇ ਤੋਂ ਬਿਲਕੁਲ ਹੀ 100 ਮੀਟਰ ਤੇ ਦੂਰੀ ਤੇ ਅਸੀਂ ਬੈਠੇ ਆ। ਕੋਈ 100 ਨੰਬਰ ਤੇ ਅਸੀਂ ਫੋਨ ਕਰਦੇ ਰਹੇ ਰਾਤੀ ਵੀ 4 ਵਜੇ ਤੇ ਕੋਈ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ। ਉਹ ਕਹਿੰਦੇ ਸਵੇਰੇ ਗੱਲ ਕਰਾਂਗੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਬੜਾ ਖਿਆਲ ਕਰੇ ਇਸ ਕੰਮ ਦੇ। ਬਹੁਤ ਚੋਰੀਆਂ, ਬਹੁਤ ਦੋ ਦੁਕਾਨਾਂ ਦੇ ਸ਼ਟਰ ਟੁੱਟ ਗਏ ਰਾਤ।
ਮੇਰਾ ਨਾਂ ਕਸਤੂਰੀ ਲਾਲ। ਇਹ ਦੁਕਾਨ ਸਾਡੀ ਰੇਲਵੇ ਰੋਡ ਤੇ ਹੈ।
ਜੀ, ਕੀ ਹੋਇਆ ਜੀ?
ਤਕਰੀਬਨ 1 ਤੋਂ 3 ਵਜੇ ਦੇ ਵਿੱਚ ਆਏ।
ਜੀ।
ਇੱਕ ਪਾਸਾ ਚੱਕ ਕੇ ਗੱਲਾ ਲੈ ਗਏ ਜਾ ਕੇ।
ਕਿੰਨੇ ਕੁ ਦਾ ਨੁਕਸਾਨ ਤੁਹਾਡਾ?
ਤਕਰੀਬਨ 3000 3500 ਦੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਾਹਦੀ ਕਰੀਏ? ਆਪਾਂ ਕੀ ਕਹਿ ਸਕਦੇ।